ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਮ ਗੁਰਮੀਤ ਸਿੰਘ ਹੈ ਉਹ ਮਹਾਲੀ ਹੈਰੋਇਨ ਵੇਚਣ ਗਿਆ ਅੱਧਾ ਕਿਲੋ ਹੀਰੋਇਨ ਨਾਲ ਐਸਟੀਐਫ ਨੇ ਉੱਤੇ ਕਾਬੂ ਕੀਤਾ ਅੱਜ ਹਾਲਾਤ ਜਿਹੜੇ ਬਣਿਆ ਪੰਜਾਬ ਤੇ ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰਗ ওভারਡੋਸ ਨਾਲ ਪੰਜ ਬੰਦਿਆਂ ਦੀ ਡੈਥ ਹੋ ਗਈ ਜੀ ਅੱਜ ਡਰਗ ਓਵਰਡੋਸ ਨਾਲ 7 ਬੰਦਿਆਂ ਦੀ ਡੈਥ ਹੋ ਗਈ। ਇੱਕ ਪਿੰਡ ਦੇ ਵਿੱਚ ਡਰਗ ਓਵਰਡੋਸ ਨਾਲ 4 ਬੰਦਿਆਂ ਦੀ ਡੈਥ ਹੋ ਗਈ। ਇਹ ਖਬਰਾਂ ਹਰ ਰੋਜ਼ ਆ ਰਹੀਆਂ। ਪਰ ਇੱਕ ਪੁਲਿਸ ਕਨਸਟੇਬਲ ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਡਰਗ ਤੇ ਰੋਕ ਲਾਉਣੀ। ਡਰਗ ਜਿਹੜੇ ਸਮਗਲਰਸ ਐ ਉਹਨਾਂ ਨੂੰ ਕਾਬੂ ਕਰਨਾ। ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਐ ਤੇ ਇਹਦੂ ਵੱਡੀ ਚਿੰਤਾ ਦਾ ਵਿਸ਼ਾ ਕੀ ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੇਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਐ ਜਿੱਥੇ ਸਰਕਾਰ ਦਾ ਵੀ ਦੋਹਰਾ ਚਿਹਰਾ ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ ਤੁਸੀਂ ਦੇਖੋ ਆ ਖਬਰ ਅੱਜ ਲੱਗੀ ਐ ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ ਤਕਰੀਬਨ ਅੱਧਾ ਕਿਲੋ ਹਿਰੋਇਨ ਨਾਲ ਮੁਹਾਲੀ ਕਾਬੂ ਕੀਤਾ ਪੁਲਿਸ ਨੇ ਹੁਣ ਇਹ ਜਿਹੜੀ ਮਹਿਲਾ ਸਾਥੀ ਆ ਉਹਦੀ ਨਵਦੀਪ ਕੌਰ ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਐ ਉਹ ਪਹਿਲਾਂ ਹੀ 6 ਕ੍ਰਿਮੀਨਲ ਕੇਸਿਸ ਦੇ ਵਿੱਚ ਬੁਕਟ ਹੈ ਜਿਦੇ ਚੋਂ 3 ਡਰੱਗਸ ਸਮਕਲਿੰਗ ਨਾਲ ਰਿਲੇਟਡ ਹੈ ਹੈਬਿਚੁਅਲ ਮੈਂ ਤੁਹਾਨੂੰ ਰੁਕਾ ਪੜ ਕੇ ਦੱਸੂਗਾ ਜਿਹੜਾ ਐਸਟੀਐਫ ਨੇ ਲਿਖਿਆ ਉਹਨਾਂ ਨੇ ਵੀ ਲਿਖਿਆ ਕਿ ਬੜੇ ਲੰਮੇ ਸਮੇਂ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਉਂਦਾ ਪੁਲਿਸ ਕਹਿੰਦੀ ਜੀ ਕਲਾਇੰਟਸ ਲੱਭਾਂਗੇ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਕਿ ਅਸੀਂ ਵੱਡੀ ਮੱਛੀ ਫੜਨੀ ਹੈ ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਐ ਉਹਨਾਂ ਪ੍ਰਤੀ ਹੋਰ ਅਪਰੋਚ ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ ਕਹਿੰਦੇ ਅਸੀਂ ਕਲਾਇੰਟਸ ਫੜਨੇ ਐ ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਈਅਰ ਕੌਣ ਐ ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਕੌਣ ਕਰ ਰਿਹਾ ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲਿਜਾ ਰਹੀ ਹੁਣ ਤੁਸੀਂ ਵੇਖੋ ਆ ਰੁਕਾ ਕੱਲ ਪੁਲਿਸ ਨੇ ਉਥੇ ਐਸਟੀਐਫ ਨੇ ਕੱਟਿਆ ਜਿਦੇ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਕਬਰੀ ਮਿਲੀ ਇਹਨਾਂ ਕੋਲੇ ਵਾਕਸਵੈਗਨ ਦੀ ਪੋਲੋ ਕਾਰ ਸੀ CH0 1 CB6900 ਉਹਦੇ ਵਿੱਚ ਇਹ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੁਹਾਲੀਏ ਏਰੀਆ ਦੇ ਵਿੱਚ ਹੀਰੋਇਨ ਵੇਚਣ ਦਾ ਨਜਾਇਜ਼ ਧੰਦਾ ਕਰਦੇ ਸੀ ਹੁਣ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ 200 ਕਿਲੋਮੀਟਰ ਦੂਰ ਜਾ ਕੇ ਹੀਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ ਤੇ ਕੀ ਇਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰ ਹਾਜ਼ਰੀ ਦਾ ਤੁਸੀਂ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸ ਦਾਂ ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ ਰੋਜ਼ ਖਬਰਾਂ ਲੱਗਣ ਲੱਗੀਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਜ਼ ਨਾਲ 14 ਡੈਥਸ ਇਨ 14 ਡੇਸ ਆ ਖਬਰ ਲੱਗੀ ਇਨ ਜਸਟ 1 ਵੀਕ 5 ਯੂਥਸ ਡਾਈ ਆਫ ਡਰੱਗ ਓਵਰਡੋਜ਼ ਇਨ ਪਟੰਡਾ ਇਹ ਖਬਰ ਲੱਗੀ ਤਰਨ ਤਰਨ ਦੇ ਪਿੰਡ 'ਚ ਚਾਰ ਬੰਦਿਆਂ ਦੀ ਇੱਕ ਮਹੀਨੇ ਇੱਕੋ ਪਿੰਡ ਚ ਡੈਥ ਹੋ ਗਈ ਡਰਗ ওভারਡੋਸ ਨਾਲ ਇਹ ਖਬਰਾਂ ਲੱਗੀਆਂ ਬਾਗੇ ਪੁਰਾਣੇ ਦੇ ਪਿੰਡ ਚ 7 ਦਿਨਾਂ ਚ ਇੱਕੋ ਪਿੰਡ ਭਲੂਰ ਦੋ ਬੰਦਿਆਂ ਦੀ ਡੈਥ ਹੋ ਗਈ ਡੈਥ ਹੋ ਗਈ ਡਰਗ ওভারਡੋਸ ਨਾਲ ਇਹ ਖਬਰਾਂ ਲੱਗੀਆਂ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਨੇ ਮੈਂ ਕਹੂੰਗਾ ਇੱਕ ਆਰਡਰ ਕੀਤਾ ਕਿ 10000 ਪੁਲਿਸ ਕਰਮਚਾਰੀ ਜਿਹੜਾ ਠਾਣਿਆਂ ਚ ਕੰਮ ਕਰਦਾ ਹੈ ਲੋਅਰ ਰੈਂਕਸ ਦੇ ਵਿੱਚ 10000 ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਬੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ ਉਹਨਾਂ ਨੂੰ ਬਦਲ ਰਹੇ ਆ ਤਾਂਕਿ ਨੈਕਸਸ ਤੋੜਿਆ ਜਾ ਸਕੇ ਹੁਣ ਇਹ ਨੈਕਸਸ ਕਿਵੇਂ ਟੁੱਟੂਗਾ ਤੁਸੀਂ ਇਹਦੇ 'ਚ ਹੁਣ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਇਸ ਜਵਾਬ ਭਗਵੰਤ ਮਾਨ ਐਜ਼ ਹੋਮ ਮਿਨਿਸਟਰ ਉਹਨੂੰ ਵੀ ਦੇਣਾ ਪੈਣਾ ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ ਇਹਦੇ ਆਰਡਰ ਉਦੋਂ ਕੋਟਕਪੂਰੇ ਦੇ ਕਰ ਦਿੱਤੇ ਗਏ ਸੀ ਪਹਿਲਾਂ ਤੇ ਪਹਿਲਾਂ ਹੀ ਟੈਂਟਡ ਸੀ ਪਿੱਛੇ ਜੇ ਬਹਾਲ ਹੋਇਆ ਸੀ ਮਾੜੇ ਚੰਗੇ ਕੰਮਾਂ 'ਚ ਪਹਿਲਾਂ ਵੀ ਨਾ ਆਉਂਦਾ ਰਿਹਾ ਫੇਰ ਵੀ ਆਰਡਰ ਕਰਤੇ ਕੋਟਕਪੂਰੇ ਦੇ ਹੁਣ ਅੱਜ ਕਾਗਜ਼ਾਂ 'ਚ ਆਰਡਰ ਤਾਂ ਕੋਟਕਪੂਰੇ ਬੋਲ ਰਿਹਾ ਅੱਜ ਤੱਕ ਪਰ ਕੰਮ ਫਰੀਦਕੋਟ ਸਿਟੀ ਦੇ ਵਿੱਚ 2 ਨੰਬਰ 'ਚ ਕਰ ਰਿਹਾ ਸੀ ਕਿਹਦੇ ਹੁਕਮਾਂ ਤੇ ਇਹ ਜਵਾਬ ਦੇਵੇ ਫਰੀਦਕੋਟ ਪੁਲਿਸ ਇਹ ਜਵਾਬ ਦੇਵੇ ਐਸਐਸਪੀ ਇਹ ਜਵਾਬ ਦੇਵੇ ਭਗਵੰਤ ਮਾਨ ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਟਕਪੂਰੇ ਦੇ ਬੋਲ ਰਹੇ ਐ ਕਿਹਦੇ ਜ਼ਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ ਤੇ ਜਦੋਂ ਇੱਥੋਂ ਗੈਰਹਾਜ਼ਰ ਹੁੰਦਾ ਸੀ ਮੁਹਾਲੀ ਜਾਂਦਾ ਸੀ ਆਪਦਾ ਹੀਰੋਇਨ ਦਾ ਧੰਦਾ ਕਰਨ ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਗਈਆਂ ਇਹ ਜੋ ਇਹ ਜਵਾਬ ਭਗਵੰਤ ਮਾਨ ਨੂੰ ਤੇ ਪੰਜਾਬ ਪੁਲਿਸ ਨੂੰ ਐਸਐਸਪੀ ਫਰੀਦਕੋਟ ਨੂੰ ਦੇਣਾ ਪੈਣਾ ਅੱਜ ਵੱਡੇ ਵੱਡੇ ਦਾਅਵੇ ਸਰਕਾਰ ਬੜੇ ਲੰਮੇ ਸਮੇਂ ਤੋਂ ਕਰ ਰਹੀ ਹੈ ਮੈਂ ਇੱਕ ਵੀਡੀਓ ਵੀ ਤੁਹਾਡੇ ਸਾਹਮਣੇ ਜ਼ਰੂਰ ਦਿਖਾਉਣੀ ਚਾਹੂੰਗਾ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਗੱਲ ਕੀ ਹੁੰਦੀ ਸੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ 10 ਦਿਨਾਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਪੁਲਿਸ ਕੋ ਫ੍ਰੀ ਹੈਂਡ ਦੋ 10 ਦਿਨੋਂ ਮੇ ਖਤਮ ਹੋ ਜਾਏਗਾ ਫੇਰ ਸਰਕਾਰ ਬਣੀ ਭਗਵੰਤ ਮਾਨ ਦੇ ਬਿਆਨ ਕਿਵੇਂ ਆਉਂਦੇ ਰਹੇ ਰੈਗੂਲਰਲੀ ਤੇ ਅੱਜ ਸਰਕਾਰ ਬਣੀ ਨੂੰ 2.5 ਸਾਲ ਤੋਂ ਉੱਪਰ ਹੋ ਗਏ ਤੇ ਅੱਜ ਹਾਲਾਤ ਪੰਜਾਬ ਦੇ ਕਿਵੇਂ ਨਰਕ ਬਣਦਾ ਜਾ ਰਿਹਾ ਇੱਕ ਨਸ਼ੇ ਦਾ ਦਰਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ੈਤ ਤੇ ਸਰਪ੍ਰਸਤੀ ਹੀਟ ਜਿਹੜਾ ਚੱਲ ਰਿਹਾ ਮੈਂ ਇੱਕ ਵਾਰੀ ਤੁਹਾਨੂੰ ਤੁਹਾਡੇ ਕੈਮਰਿਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੁੰਗਾ ਕਿਉਂਕਿ ਡੇਟ ਵਾਈਜ਼ ਇੱਕ ਅਸੀਂ ਕੰਪਾਈਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਅਰਵਿੰਦ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਬਿਆਨ ਨਸ਼ੇ ਵਾਲੇ ਮੁੱਦੇ ਤੇ ਕੀ ਕੀ ਆਉਂਦੇ ਰਹੇ ਆ ਉਹ ਤੁਸੀਂ ਇੱਕ ਵਾਰੀ ਦੇਖ ਲਓ ਕਿ ਉਸ ਤੋਂ ਅੱਗੇ ਫਿਰ ਮੈਂ ਬਾਕੀ ਦੀ ਗੱਲ ਰੱਖੂੰਗਾ ਨਸ਼ਾ ਖਤਮ ਕਰਨੇ ਕੀ ਹੈ ਜੀ ਤੋ ਨਸ਼ਾ ਖਤਮ ਹੋ ਸਕਦਾ ਅਗਰ ਹਮਾਰਾ ਮੁੱਖ ਮੰਤਰੀ ਇਮਾਨਦਾਰ ਹੈ ਔਰ ਇਹ ਨਸ਼ਾ ਬੇਚਦਾ ਹੈ 20 ਜੂਨ 2022 ਤੋ ਇਹ ਕੀ ਕਰੇਗਾ ਇਹ ਡੀਜੀਪੀ ਕੋ ਬੁਲਾ ਕੇ ਬੋਲੇਗਾ ਕਿ 10 ਦਿਨ ਦੇ ਅੰਦਰ ਇੱਕ ਇੱਕ ਸਪਲਾਈਅਰ ਜੇਲ੍ਹ ਕੇ ਅੰਦਰ ਹੋਣਾ ਚਾਹੀਦਾ ਪੁਲਿਸ ਕੋ ਖੁੱਲਾ ਹੱਥ ਦੇ ਦਿਓ ਆ ਪੁਲਿਸ ਸਾਰੇ ਨੈਟਵਰਕ ਕੋ ਜਾਣਦੀ ਹੈ ہماری ਸਰਕਾਰ ਆਈ ਕਿ ਮੈਂ ਗਾਰੰਟੀ ਦੇ ਰਹਾ ਹਾਂ ਅੱਜ ਇੱਕ ਨਈ ਗਾਰੰਟੀ ਦੇ ਰਹਾ ਹਾਂ ਇਹ ਸਰਕਾਰ ਤੋਂ ਪਹਿਲਾਂ ਉਹਦੇ ਬਿਆਨ ਸੁਣੋ 3 ਮਹੀਨੇ ਦੇ ਅੰਦਰ 4 ਮਹੀਨੇ ਦੇ ਅੰਦਰ ਨਸ਼ਾ ਖਤਮ ਕਰਦੇ ਆਂ ਪੰਜਾਬ ਦੇ ਵਿੱਚ ਜਿਹੜੀ ਡਰੱਗ ਦੀ ਸਮੱਸਿਆ ਹੈ ਉਹਦਾ ਪੂਰਾ ਰੋਡ ਮੈਪ ਤਿਆਰ ਕਰ ਮਈ 2022 ਸਖਤ ਅਦਾਇਤਾ ਕੀਤੀਆਂ ਗਈਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਜੇ ਕੋਈ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ ਇਮੀਡੀਏਟਲੀ ਐਕਸ਼ਨ ਲੋ ਸਖਤ ਸਖਤ ਪਰਚਾ ਪਾਇਆ ਜਾਵੇ ਇਹ ਕਾਰਜੋਂ ਸੇ ਬਾਹਰ ਨਿਕਲ ਕੇ ਹਮ ਇਸ ਪੇ ਲਗੇ ਹੋਏ ਹੂਂ ਮੂਝੇ ਉਮੀਦ ਹੈ ਅਗਲੇ ਮਹੀਨੇ ਤੱਕ 22 ਜਨਵਰੀ 2022 ਮੈਂ ਤੁਹਾਨੂੰ ਯਕੀਨ ਦਿਵਾਉਣਾ ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋ ਪਹਿਲਾ ਅਗਲੀ 26 ਜਨਵਰੀ ਤੋ ਪਹਿਲਾ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ ਉਹਨੂੰ ਅਸੀਂ ਧੋਣ ਦੇ ਵਿੱਚ ਕੰਮਜਾਣ ਹੋ ਜਾਾਂਗੇ ਸਹਿਯੋਗ ਥੋੜਾ ਚਾਹੀਦਾ ਬਸ ਹੁਣ ਮੈਨੂੰ ਇਹ ਦੱਸੋ ਜੀ ਜਨਵਰੀ 2022 ਤੋਂ ਚੱਲੇ ਇਹ ਸਰਕਾਰ ਬਣਨ ਤੋਂ ਪਹਿਲਾਂ ਕਿ ਸਰਕਾਰ ਸਾਡੀ ਬਣ ਜੇ 10 ਦਿਨਾਂ 'ਚ ਖਤਮ ਕਰਾਂ। ਫੇਰ ਭਗਵੰਤ ਮਾਨ ਸਾਹਿਬ ਸਰਕਾਰ ਬਣਦੇ ਸਾਰ 2022 'ਚ ਕਿ ਰੋਡ ਮੈਪ ਤਿਆਰ ਹੋ ਗਿਆ। ਫੇਰ 15 ਅਗਸਤ ਕਿੰਨੀਆਂ 15 ਅਗਸਤ ਆਗੀਆਂ ਕਿੰਨੀਆਂ 26 ਜਨਵਰੀ ਟੱਪ ਗਈਆਂ। ਕਿੱਥੇ ਗਿਆ ਇਹ ਨਸ਼ੇਦ ਕਾਬੂ ਕਰਨ ਦਾ ਜਿਹੜਾ ਇਹਨਾਂ ਦਾ ਵਾਅਦਾ ਸੀ। ਕਾਬੂ ਕਰਨਾ ਤਾਂ ਛੱਡੋ ਮੈਂ ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹਣਾ ਸਾਡੇ ਫਰੀਦਕੋਟ ਦੀ। ਆ ਵਾਜੀਕਰ ਬਸਤੀਚ ਸਾਟੇ ਇੱਕ ਆਂਗਣਵਾੜੀ ਸੈਂਟਰ ਹੈ ਉਸਦੇ ਦੀਵਾਰ ਤੇ ਲਿਖਿਆ ਕਿ ਚਿੱਟਾ ਲਓ ਆ ਐਰੋ ਬਣੀ ਹੈ ਕਿੱਥੋਂ ਮਿਲਦਾ ਹੈ ਚਿੱਟਾ ਲਓ 1 ਕਿਲੋਮੀਟਰ 2 ਨੰਬਰ ਚੌਂਕ ਤੇ ਐਰੋ ਬਣ ਕੇ ਵੀ ਇੱਥੇ ਜਾਓ ਤੇ ਚਿੱਟਾ ਲਓ ਇਹ ਆਂਗਣਵਾੜੀ ਸੈਂਟਰ ਸਰਕਾਰੀ ਆਂਗਣਵਾੜੀ ਸੈਂਟਰ ਸਰਕਾਰ ਦੀ ਦੀਵਾਰ ਤੇ ਲਿਖਿਆ ਹੋਇਆ ਤੇ ਕੀ ਐਕਸ਼ਨ ਹੋਇਆ ਜੀ ਜਾ ਕੇ ਉਹਦੇ ਤੇ ਸਰਕਾਰ ਨੇ ਕੂਚੀ ਮਰਾਤੀ ਇਹ ਆਇਡੈਂਟੀਫਾਈ ਕੀਤਾ ਕਿ ਇਹ ਕਿਹੜੇ ਬੰਦਿਆਂ ਨੇ ਲਿਖਿਆ ਆਇਡੈਂਟੀਫਾਈ ਕੀਤੇ ਕਿ ਇਹ ਬੰਦੇ ਕੌਣ ਆ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ ਨਹੀਂ ਕਿਉਂਕਿ ਸਭ ਰਲੇ ਮਿਲੇ ਹੋਏ ਸੋ ਉਹੀ ਸਵਾਲ ਜਿਹੜਾ ਮੈਂ ਰਿਪੀਟ ਕਰਦਾ ਇੱਕ ਵਾਰੀ ਫੇਰ ਜੋ ਜਵਾਬ ਅੱਜ ਭਗਵੰਤ ਮਾਨ ਨੂੰ ਐਸ ਹੋਮ ਮਿਨਿਸਟਰ ਦੇਣਾ ਪੈਣਾ ਹੈ ਕਿ ਇੱਕ ਕਾਂਸਟੇਬਲ ਜਿਹਦੇ ਆਰਡਰ ਕੋਟਕਪੂਰੇ ਥਾਣੇ ਚ ਬੋਲ ਰਿਹਾ ਹੈ ਸਰਕਾਰੀ ਹੁਕਮਾਂ ਮੁਤਾਬਕ ਲਿਖਤੀ ਆਰਡਰਾਂ ਮੁਤਾਬਕ ਜੀ ਨੂੰ ਕੋਟਕਪੂਰੇ ਥਾਣੇ 'ਚ ਡਿਊਟੀ ਕਰਨੀ ਚਾਹੀਦੀ ਏ। ਉਹ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਕਿਹਦੇ ਜ਼ੁਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਤੇ ਇਲਿਗਲੀ ਕਿਵੇਂ ਇੱਥੇ ਕੰਮ ਕਰ ਰਿਹਾ ਸੀ? ਕਿਉਂਕਿ ਆਰਡਰ ਨਹੀਂ ਆ ਉਹਦੇ। ਆਰਡਰ ਕੋਟਕਪੂਰੇ ਦੇ ਐ। ਸੋ ਫਰੀਦਕੋਟ ਥਾਣੇ 'ਚ ਕਿਹਦੀ ਕਿਹਦੀ ਸਿਫਾਰਿਸ਼ ਤੇ ਉਹਨੂੰ ਲਿਆਂਦਾ ਗਿਆ? ਇਸ ਗੱਲ ਦਾ ਜਵਾਬ ਦੇ। ਇਸ ਗੱਲ ਦਾ ਜਵਾਬ ਦੇਣ ਕਿ ਰੈਗੂਲਰਲੀ ਉਹਦੀ ਗੈਰ ਹਾਜ਼ਰੀ ਜਦੋਂ ਥਾਣੇ ਚ ਹੁੰਦੀ ਸੀ ਇੱਥੋਂ ਉਹਦੇ ਹਸਤੇ ਅੱਖਾਂ ਮੀਚਣ ਲਈ ਕਿਹਦੇ ਵੱਲੋਂ ਹਦਾਇਤ ਸੀ ਕਿ ਇਹਨੂੰ ਜਾਣ ਜੋ ਜਿੱਥੇ ਜੋ ਕੰਮ ਕਰਦਾ ਕਰੀ ਜਾਣਾ ਇਹ ਗੱਲ ਅੱਜ ਇਹ ਸਾਰੇ ਜਵਾਬ ਭਗਵੰਤ ਮਾਨ ਨੂੰ ਤੇ ਫਰੀਦਕੋਟ ਦੀ ਪੁਲਿਸ ਨੂੰ ਦੇਣੇ ਪੈਣਗੇ